ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ 7-7 ਕੁੰਡਿਆਂ ਦਾ ਡਿਜ਼ਾਈਨ ਵਾ, 6 ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਉੱਪਰ ਕੁੰਡੇ ਲੈਣੇ ਆ, ਡਿਜ਼ਾਈਨ ਦੇ 7 ਕੁੰਡੇ ਗਿਣ ਲੈਣੇ, ਫਿਰ 7, ਫਿਰ 7, 7-7 ਕੁੰਡੇ ਗਿਣਦੇ ਹੋਏ 4 ਕੁੰਡੇ ਤੁਸੀਂ ਵੱਧ ਰੱਖਣੇ ਆ। 2 ਕੁੰਡੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ, 2 ਕੁੰਡੇ ਸਾਈਡਾਂ ਵਾਸਤੇ। ਇਹ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਇਹ ਬਹੁਤ ਹੀ ਸੌਖਾ ਡਿਜ਼ਾਈਨ ਵਾ। ਤੁਸੀਂ ਇਹ ਡਿਜ਼ਾਈਨ ਨੂੰ ਕਿਸੇ ਵੀ ਕੋਟੀ, ਸਵੈਟਰ, ਸਕਿਵੀ ਤੇ ਬਣਾ ਸਕਦੇ ਹੋ। ਜਿਹੜੀ ਮੈਂ ਇਹਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਦਾ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, 2 ਕੁੰਡੇ ਪੁੱਠੇ ਬਣਾਉਣੇ, ਧਾਗਾ ਬਾਹਰ ਨੂੰ ਕਰਨਾ, 5 ਕੁੰਡੇ ਸਿੱਧੇ, 1, 2, 3, 4, 5। ਇਹ ਐਕਸਟਰਾ ਕੁੰਡਾ ਛੱਡ ਕੇ 7 ਕੁੰਡਿਆਂ ਦਾ ਡਿਜ਼ਾਈਨ ਪਹਿਲੀ ਸਿੱਧੀ ਸਿਲਾਈ 'ਚ ਬਣਾਉਣਾ। 2 ਕੁੰਡੇ ਪੁੱਠੇ, 5 ਕੁੰਡੇ ਸਿੱਧੇ, 1, 2, 3, 4, 5, 5 ਕੁੰਡੇ ਸਿੱਧੇ। ਜਿੰਨੇ ਵੀ ਤੁਹਾਡੇ ਕੋਲ ਕੁੰਡੇ ਹੋਣਗੇ, ਤੁਸੀਂ ਡਿਜ਼ਾਈਨ ਦੀ ਪਹਿਲੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। 2 ਕੁੰਡੇ ਪੁੱਠੇ, 5 ਕੁੰਡੇ ਸਿੱਧੇ, ਲਾਸਟ ਵਿੱਚ 3 ਕੁੰਡੇ, 2 ਕੁੰਡੇ ਪੁੱਠੇ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਪੁੱਠੀ ਸਾਈਡ ਤੋਂ। ਦੂਸਰੀ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾਉਣੇ। ਜਿਹੜੇ ਪੁੱਠੇ ਆ ਉਹਨਾਂ ਨੂੰ ਸਿੱਧੇ ਬਣਾਉਣਾ, ਜਿਹੜੇ 5 ਕੁੰਡੇ ਸਿੱਧੇ ਉਹਨਾਂ ਨੂੰ ਪੁੱਠੇ ਬਣਾਉਣਾ। ਡਿਜ਼ਾਈਨ ਦੀ ਦੂਸਰੀ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾਉਣੇ। ਇਹ ਮੈਂ ਦੂਸਰੀ ਸਿਲਾਈ ਬਣਾ ਕੇ ਤੀਸਰੀ ਸਿਲਾਈ ਤੇ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀਆਂ 2 ਸਿਲਾਈਆਂ ਕੰਪਲੀਟ ਹੋ ਗਈਆਂ। ਤੀਸਰੀ ਸਿਲਾਈ ਸਿੱਧੀ ਸਾਈਡ ਤੋਂ। ਤੀਸਰੀ ਸਿਲਾਈ ਵੀ ਪਹਿਲੀ ਸਿਲਾਈ ਵਾਂਗ ਹੀ ਬਣਾ ਕੇ ਕੰਪਲੀਟ ਕਰਨੀ। ਜਿਹੜੇ ਕੁੰਡੇ ਪੁੱਠੇ ਉਹਨਾਂ ਨੂੰ ਪੁੱਠੇ ਬਣਾਉਣਾ, ਜਿਹੜੇ 5 ਕੁੰਡੇ ਸਿੱਧੇ ਉਹਨਾਂ ਨੂੰ ਸਿੱਧੇ ਬਣਾਉਣਾ। ਡਿਜ਼ਾਈਨ ਦੀ ਤੀਸਰੀ ਸਿਲਾਈ ਵੀ ਪਹਿਲੀ ਸਿਲਾਈ ਵਾਂਗ ਹੀ ਬਣਾਉਣੀ, ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ। ਚੌਥੀ ਪੁੱਠੀ ਸਿਲਾਈ ਵਿੱਚ ਡਿਜ਼ਾਈਨ ਬਣਨਾ ਸ਼ੁਰੂ ਹੋਣਾ। ਇਹ ਮੈਂ ਤੀਸਰੀ ਸਿਲਾਈ ਬਣਾ ਕੇ ਚੌਥੀ ਸਿਲਾਈ ਤੇ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀ ਤੀਸਰੀ ਸਿਲਾਈ ਕੰਪਲੀਟ ਹੋ ਗਈ। ਚੌਥੀ ਸਿਲਾਈ ਪੁੱਠੀ ਸਾਈਡ ਤੋਂ। ਚੌਥੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਉਣਾ, ਧਾਗਾ ਬਾਹਰ ਨੂੰ ਕਰਨਾ, ਜਿਹੜੇ 2 ਕੁੰਡੇ ਪੁੱਠੇ ਉਹਨਾਂ ਨੂੰ ਸਿੱਧੇ ਬਣਾਉਣਾ, ਆਪਣੇ ਵੱਲ ਨੂੰ ਕਰਨਾ। ਜਿਹੜੇ 5 ਕੁੰਡੇ ਪੁੱਠੇ ਬਣਾਏ ਉਹਨਾਂ ਵਿੱਚੋਂ ਪਹਿਲਾ ਕੁੰਡਾ ਪੁੱਠਾ ਬਣਾ ਲੈਣਾ, ਧਾਗੇ ਨੂੰ ਵਲ ਮਾਰਨਾ, ਜਾਲੀ ਪਾਉਣੀ, ਅਗਲੇ ਨੂੰ ਵੀ ਪੁੱਠਾ, ਫਿਰ ਵਲ ਮਾਰਨਾ, ਅਗਲਾ ਕੁੰਡਾ ਵੀ ਪੁੱਠਾ, ਫਿਰ ਧਾਗੇ ਨੂੰ ਵਲ ਮਾਰਨਾ, ਜਾਲੀ ਪਾਉਣੀ, ਅਗਲਾ ਕੁੰਡਾ ਵੀ ਪੁੱਠਾ, ਦੁਬਾਰਾ ਫਿਰ ਵਲ ਮਾਰਨਾ, ਅਗਲਾ ਕੁੰਡਾ ਵੀ ਪੁੱਠਾ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਡਿਜ਼ਾਈਨ ਚੌਥੀ ਪੁੱਠੀ ਸਿਲਾਈ 'ਚ ਬਣਾਉਣਾ। ਜਿਹੜੇ ਪੁੱਠੇ ਕੁੰਡੇ, ਉਹਨਾਂ ਨੂੰ ਸਿੱਧੇ ਬਣਾਉਣਾ। ਪੰਜਾਂ ਕੁੰਡਿਆਂ ਵਿੱਚੋਂ ਪਹਿਲਾ ਕੁੰਡਾ ਪੁੱਠਾ ਬਣਾਉਣਾ। ਚੌਵਾਂ ਕੁੰਡਿਆਂ ਨੂੰ ਇਸ ਤਰੀਕੇ ਨਾਲ ਵਲ ਮਾਰ ਕੇ ਜਾਲੀ ਪਾਉਣੀ, ਫਿਰ ਵਲ ਮਾਰਨਾ, ਬਣਾਉਣਾ ਕੁੰਡਿਆਂ ਨੂੰ ਪੁੱਠਾ ਹੀ ਆ। ਜਿਹੜੇ ਦੋ ਕੁੰਡੇ ਪੁੱਠੇ, ਉਹਨਾਂ ਨੂੰ ਸਿੱਧੇ ਬਣਾਉਣਾ। ਜਿਹੜੇ ਪੰਜ ਕੁੰਡੇ ਪੁੱਠੇ, ਉਹਨਾਂ ਵਿੱਚੋਂ ਪਹਿਲਾ ਕੁੰਡਾ ਪੁੱਠਾ ਬਣਾਉਣਾ, ਵਲ ਮਾਰਨਾ, ਫਿਰ ਅਗਲਾ ਕੁੰਡਾ ਵੀ ਪੁੱਠਾ, ਫਿਰ ਜਾਲੀ ਪਾਉਣੀ, ਅਗਲਾ ਕੁੰਡਾ ਵੀ ਪੁੱਠਾ, ਜਾਲੀ ਪਾਉਣੀ, ਅਗਲਾ ਕੁੰਡਾ ਵੀ ਪੁੱਠਾ। ਲਾਸਟ ਵਿੱਚ ਤਿੰਨ ਕੁੰਡੇ, ਦੋ ਕੁੰਡੇ ਸਿੱਧੇ, ਐਕਸਟਰਾ ਕੁੰਡਾ ਪੁੱਠਾ। ਡਿਜ਼ਾਈਨ ਦੀਆਂ ਚਾਰ ਸਲਾਈਆਂ ਕੰਪਲੀਟ ਹੋ ਗਈਆਂ। ਪੰਜਵੀਂ ਸਿਲਾਈ ਸਿੱਧੀ ਸਾਈਡ ਤੋਂ। ਪੰਜਵੀਂ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹੁਣਾ, ਧਾਗਾ ਆਪਣੇ ਵੱਲ ਨੂੰ ਕਰਨਾ। ਜਿਹੜੇ ਦੋ ਕੁੰਡੇ ਪੁੱਠੇ, ਉਹਨਾਂ ਨੂੰ ਪੁੱਠੇ ਬਣਾਉਣਾ। ਜਿਹੜੇ ਕੁੰਡਿਆਂ ਨੂੰ ਵਲ ਮਾਰਿਆ, ਕੁੰਡੇ ਨੂੰ ਸਿਲਾਈ ਤੇ ਫੜ ਲੈਣਾ, ਵਲ ਹੇਠਾਂ ਸੁੱਟਣਾ। ਇੱਕ, ਦੋ, ਤਿੰਨ, ਚਾਰ, ਪੰਜ। ਪੰਜਾਂ ਕੁੰਡਿਆਂ ਨੂੰ ਸਿਲਾਈ ਤੇ ਲੈਣਾ, ਪੰਜਾਂ ਕੁੰਡਿਆਂ ਨੂੰ ਸਿਲਾਈ ਤੇ ਲੈਣਾ। ਪੰਜਾਂ ਕੁੰਡਿਆਂ ਦੇ ਤਿੰਨ ਕੁੰਡੇ ਬਣਾਉਣੇ। ਇੱਕ ਬਣਾ ਲਿਆ, ਧਾਗੇ ਨੂੰ ਵਲ ਮਾਰਿਆ, ਦੋ, ਇੱਕ ਵਾਰ ਫਿਰ ਇਹਨਾਂ ਨੂੰ ਬਣਾ ਲੈਣਾ। ਇਹ ਪੰਜਾਂ ਕੁੰਡਿਆਂ ਦੇ ਤਿੰਨ ਕੁੰਡੇ ਬਣ ਗਏ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਡਿਜ਼ਾਈਨ ਪੰਜਵੀਂ ਸਿੱਧੀ ਸਿਲਾਈ 'ਚ ਬਣਾਉਣਾ। ਦੋ ਕੁੰਡੇ ਸਾਡੇ ਕੋਲ ਘਟ ਗਏ, ਉਹ ਪੁੱਠੀ ਸਿਲਾਈ ਵਿੱਚ ਵਧਾਉਣੇ। ਜਿਹੜੇ ਕੁੰਡੇ ਪੁੱਠੇ, ਉਹਨਾਂ ਨੂੰ ਪੁੱਠੇ ਬਣਾਉਣਾ। ਕੁੰਡੇ ਨੂੰ ਸਿਲਾਈ ਤੇ ਫੜਨਾ, ਵਲ ਹੇਠਾਂ ਸੁੱਟਣਾ, ਦੂਸਰੇ ਕੁੰਡੇ ਨੂੰ ਵੀ ਫੜਨਾ, ਤੀਸਰੇ ਨੂੰ, ਚੌਥੇ ਨੂੰ, ਪੰਜਵੇਂ ਨੂੰ। ਪੰਜਾਂ ਕੁੰਡਿਆਂ ਨੂੰ ਸਿਲਾਈ ਤੇ ਫੜਨਾ, ਪੰਜਾਂ ਕੁੰਡਿਆਂ ਦੇ ਤਿੰਨ ਕੁੰਡੇ ਬਣਾਉਣੇ। ਇੱਕ ਬਣਾ ਲਿਆ, ਧਾਗੇ ਨੂੰ ਵਲ ਮਾਰਿਆ, ਦੋ, ਇੱਕ ਵਾਰ ਫਿਰ ਇਹਨਾਂ ਨੂੰ ਬਣਾ ਲੈਣਾ। ਪੰਜਾਂ ਕੁੰਡਿਆਂ ਦੇ ਤਿੰਨ ਕੁੰਡੇ ਬਣ ਗਏ। ਡਿਜ਼ਾਈਨ ਦੀ ਪੰਜਵੀਂ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਇੱਕ, ਦੋ, ਤਿੰਨ, ਚਾਰ, ਪੰਜ। ਪੰਜਾਂ ਕੁੰਡਿਆਂ ਇਕੱਠਿਆਂ ਨੂੰ ਸਿਲਾਈ ਤੇ ਲੈਣਾ, ਇੱਕ ਬਣਾ ਲੈਣਾ ਪੰਜਾਂ ਦਾ, ਵਲ ਮਾਰਨਾ, ਦੋ, ਇੱਕ ਵਾਰ ਫਿਰ ਇਹਨਾਂ ਨੂੰ ਬਣਾ ਲੈਣਾ। ਪੰਜਾਂ ਕੁੰਡਿਆਂ ਦੇ ਤਿੰਨ ਕੁੰਡੇ ਬਣ ਗਏ। ਲਾਸਟ ਵਿੱਚ ਦੋ ਕੁੰਡੇ ਪੁੱਠੇ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਪੰਜਵੀਂ ਸਿਲਾਈ ਕੰਪਲੀਟ ਹੋ ਗਈ, ਡਿਜ਼ਾਈਨ ਬਣ ਗਿਆ। ਛੇਵੀਂ ਸਿਲਾਈ ਪੁੱਠੀ ਸਾਈਡ ਤੋਂ, ਇਹ ਡਿਜ਼ਾਈਨ ਦੀ ਲਾਸਟ ਸਿਲਾਈ ਆ। ਛੇਵੀਂ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਉਣਾ, ਜਿਹੜੇ ਦੋ ਕੁੰਡੇ ਪੁੱਠੇ ਉਹਨਾਂ ਨੂੰ ਸਿੱਧੇ ਬਣਾਉਣਾ ਤੇ ਉਹ ਵਧਾਉਣੇ ਆ। ਧਾਗਾ ਆਪਣੇ ਵੱਲ ਨੂੰ ਕਰਨਾ, ਇਸ ਤਰੀਕੇ ਨਾਲ ਵਲ ਮਾਰਨਾ, ਤਿੰਨਾਂ ਕੁੰਡਿਆਂ ਨੂੰ ਪੁੱਠੇ ਬਣਾਉਣਾ। ਇੱਥੇ ਇੱਕ ਕੁੰਡਾ ਵੱਧ ਗਿਆ, ਚਾਰ ਕੁੰਡੇ ਬਣ ਗਏ। ਜਿਹੜੇ ਦੋ ਕੁੰਡੇ ਸਿੱਧੇ ਆ, ਧਾਗਾ ਇਸ ਤਰੀਕੇ ਨਾਲ ਕਰਨਾ, ਬਾਹਰ ਨੂੰ ਵਲ ਮਾਰਨਾ, ਇਹਨਾਂ ਦੋਵਾਂ ਕੁੰਡਿਆਂ ਨੂੰ ਸਿੱਧੇ ਬਣਾ ਲੈਣਾ। ਡਿਜ਼ਾਈਨ ਦੀ ਛੇਵੀਂ ਸਿਲਾਈ ਵਿੱਚ ਜਿਹੜੇ ਦੋ ਕੁੰਡੇ ਘਟੇ ਉਹ ਵਧਣ ਡਏ ਆ। ਧਾਗਾ ਬਾਹਰ ਨੂੰ ਕਰਨਾ, ਵਲ ਮਾਰਨਾ, ਦੋ ਕੁੰਡੇ ਸਿੱਧੇ, ਫਿਰ ਧਾਗਾ ਆਪਣੇ ਵੱਲ ਨੂੰ ਕਰਨਾ, ਵਲ ਮਾਰਨਾ, ਤਿੰਨ ਕੁੰਡੇ ਪੁੱਠੇ। ਧਾਗਾ ਬਾਹਰ ਨੂੰ ਕਰਨਾ, ਵਲ ਮਾਰਨਾ, ਦੋ ਕੁੰਡੇ ਸਿੱਧੇ, ਐਕਸਟਰਾ ਕੁੰਡਾ ਪੁੱਠਾ। ਡਿਜ਼ਾਈਨ ਦੀਆਂ 6 ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਜਦੋਂ ਤੁਸੀਂ ਇਹੀ 6 ਸਿਲਾਈਆਂ ਨੂੰ ਬਾਰ-ਬਾਰ ਬਣਾਉਂਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊਗਾ। ਹੁਣ ਫਿਰ ਤੁਸੀਂ ਇਹਨੂੰ ਪਹਿਲੀ ਸਿਲਾਈ ਤੋਂ ਸ਼ੁਰੂ ਕਰਨਾ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.